ਜੀ ਬਾਬਿਓ, ਕੀ ਹਾਲ ਚਾਲ ਆ ਤੇ ਸਾਰੇ ਜਾਨਵਰ ਪੰਛੀ ਠੀਕ ਨੇ ਬਈ? ਤੇ ਅੱਜ ਦੇ ਵਲੌਗ ਦੇ ਵਿੱਚ ਤੇ ਦੋ ਕੰਮ ਕਰਨੇ ਨੇ। ਇੱਕ ਤਾਂ ਕਬੂਤਰਾਂ ਨੂੰ ਜਾਲ ਚ ਪਾਉਣਾ ਅੱਜ। ਲੈ ਖੋਲ੍ਹੀਂ ਕਰਾ ਹੋ
ਮੇਰੇ ਲਈ ਕਿੱਥੇ ਆਇਆ?
ਖੋਲ।
ਕਰਾਈ ਗੱਲ ਬਾਬੇ ਨਾਲ।
ਤੇ ਦੂਸਰੇ ਨੰਬਰ ਤੇ ਬਾਬਿਓ ਆਪਾਂ ਨੇ ਢਾਉਣਾ ਉਹ ਖੁੱਡਾ ਆਪਣਾ,
ਹੈਲੋ, ਬਾਬੇ ਨਾਲ ਗੱਲ ਕਰਾ ਯਾਰ।
ਠੀਕ ਹੈ।
ਬਾਬੇ,
ਉਹ ਖੁੱਡਾ ਢਾਹ ਕੇ ਤੇ ਆਪਾਂ ਇੱਧਰ ਨਾਲ ਲੱਗਦਾ ਐ ਇੱਕ ਖੁੱਡਾ ਹੋਰ ਪਾ ਕੇ।
ਮੇਰੀ ਗੱਲ ਸੁਣ, ਪਿਆ ਤਾਂ ਕਿੱਥੇ ਆ?
ਹਾਲੇ ਤਾਂ ਬਾਕੀ ਕੋਈ ਹਨਾ ਸਲਾਹ ਹੀ ਬਣੀ ਨਹੀਂ, ਨਾਲੇ ਸਿੱਧਾ ਖੁੱਡੇ ਢਾਉਣ ਦੀ ਬਣੀ ਆ।
ਹੂੰ। ਗੁੱਡੀਆਂ 'ਚ ਭੱਜ ਗਿਆ।
ਹਾਲੇ ਦੇਖਦੇ ਆ ਕੀ ਬਣਦਾ, ਠੀਕ ਆ।
ਗੁੱਡੀਆਂ 'ਚ ਕਾਹਨੂੰ ਭੱਜਿਆ ਹੋਣਾ ਵੀ ਮੋਨੀ ਮੂਨੀ ਦੀ ਕੋਠੀ 'ਚ ਲੱਭ ਲਓ।
ਤੇ ਬਾਕੀ ਆਪਾਂ ਉਹਨੂੰ ਢਾਉਣਾ ਕਰ ਫਿਰ ਦਿਖਾਉਣਾ ਤੁਹਾਨੂੰ। ਇੱਕ ਮਿੰਟ ਆਪਾਂ ਉਹਦਾ ਫੋਟੋ ਕੱਢ ਲਈ ਆਪਾਂ। ਇੱਕ ਮਿੰਟ ਤੱਕ ਤਾਂ ਲੱਕੜਾਂ ਹੀ ਆ ਬਾਹਲੀਆਂ ਪਈਆਂ। ਇੱਕ ਇਹਨੂੰ ਸਾਈਡ ਤੇ ਕਰ ਅੱਗੇ ਐਂ ਕਰਕੇ। ਬੋਰੀਆਂ ਬੂਰੀਆਂ ਲਾਈਆਂ ਹੋਈਆਂ ਸੀ ਜਦੋਂ ਜਾਨਵਰ ਹੈਗੇ ਸੀ। ਹੈਂ ਮਿੱਤਰ ਪਿਆਰੇ, ਸੱਜਣ ਪਿਆਰੇ ਸੱਚ। ਲਓ ਬਾਬੇ ਦੇਖ ਲਓ ਤਾਂ ਹੁਣ ਇਹ ਖੁੱਡਾ ਢਾਉਣ ਜਾ ਰਿਹਾ, ਠੀਕ ਆ। ਤੇ ਕੋਈ ਨਾ ਕਰਦੇ ਆ ਸਟਾਰਟ, ਜਦੋਂ ਅੱਧਾ ਅੱਧਾ ਢਾਹ ਤਾਂ ਫਿਰ ਕਰਦਾ ਸ਼ੇਅਰ ਤੁਹਾਡੇ ਨਾਲ। ਤੇ ਇੱਕ ਵਾਰ ਹਾਂ ਸੱਚ ਪਹਿਲਾਂ ਪਾਓ ਪਾਈਏ ਜਾਲ ਚ। ਖੋਲ ਲਿਆ,
ਇਹ ਵੀ ਵਾਧੂ ਪਈ ਸੀਗੀ, ਮੈਂ ਤਾਂ ਕਰਕੇ ਦੇਤੀ ਮੇਰੇ ਨਾਲ ਦੇ ਲਵੇ।
ਖੋਲ ਚੱਲ ਦੂਸਰਾ ਹਾਂ ਹੀ ਆ।
ਨਾ ਨਾ, ਲੋੜ ਤਾਂ ਕੀ ਆ।
ਤੇ ਆ 2 ਵਜੇ ਕਰ ਰਿਹਾ ਨਾ ਸਟਾਰਟ ਵਲੌਗ ਆ।
ਚੱਲ ਠੀਕ ਆ।
ਤੇ ਪੇਪਰ ਦੀ ਅੱਜ ਪੇਪਰ ਦੇ ਕੇ ਆ ਗਏ, ਠੀਕ ਆ।
ਮੈਂ ਤਾਂ ਰੱਖਦਾ ਨਹੀਂ ਹੈਗਾ, ਨਹੀਂ ਮੇਰੇ ਨਾਲ ਦਿਆਂ ਲਵੀ ਨੇ।
ਯਾਰ ਤੂੰ ਖੋਲ, ਮੈਂ ਜਾਲ ਲਿਆਉਣਾ।
ਮੈਂ ਮੁੰਡੇ ਨੂੰ ਭੇਜ ਦੂੰਗਾ, ਉਹਨੂੰ ਦੇ।
ਕਬੂਤਰ ਕੱਢ ਲੈ ਜਿਹੜੇ ਜਾਲ ਆ ਸੀਗੇ, ਜਾਲ ਵੀ ਉਰੀ ਪਿਆ, ਠੀਕ ਆ ਬਾਈ। ਜਾਲ ਵੀ ਅੱਛੀ ਆ,
ਮੈਨੂੰ ਘਰੇ ਨਾ ਫੜਾ ਲਈ ਤੇ ਮੈਂ ਤਾਂ ਘਰੇ ਤਾਂ ਰੱਖਦੇ ਨੇ ਤਾਂ ਮੁੰਡੇ ਦੀਆਂ ਨੇ।
ਲੱਪਾ ਦੀ ਕਿਰਾ ਇਹਨੂੰ ਹੈ ਜੀ। ਬਾਬਾ ਕੋਪ ਵੀ ਲਿਆਂਦਾ ਇੱਕ ਤਾਂ ਯਾਰ ਇਹਦੀ ਟਚਕਣੀ ਕਰਕੇ ਨਾ ਬਾਹਲਾ ਦਿੱਕਤ ਜੀ ਆਉਂਦੀ ਆ। ਲੈ ਫੜਾ ਕੇ ਰਾਈ ਜਾਨਵਰ ਕੱਢ ਕੇ। ਓਏ ਹਾਂ ਉਹ ਦੇਖ ਅਰਸ਼, ਉਹਦੇ ਲੱਤਾਂ ਨਿਕਲ ਗਿਆ ਉਹਦੇ ਬੱਚਾ।
ਦੇਖ ਲੈਦਾ ਕਰਦੇ ਇਹਨੂੰ, ਦੇਖਦੇ ਆ ਪਹਿਲਾਂ ਭਾਈ ਜਾਲ ਚ ਲੈ ਕਰ ਰਿਹਾ।
ਇੱਕ ਡੱਬੀ ਹੈ, ਨੀਲੀ ਹੈ। ਇੱਕ ਤਾਂ ਆਹ ਹੋ ਗਿਆ ਬੱਚਾ।
ਨੀਲੀ ਵੀ ਡਾਵਾਂਗੇ।
ਹਾਂ ਇਹ ਵੀ ਉਡਾਵਾਂਗੇ।
ਕਰੀਏ ਦੀਆਂ ਕੱਛਾਂ ਜੀਆਂ ਗਲਾ ਵੀ ਥੰਨਰ ਲਿਆਏ ਨੀ।
ਥਿੰਨਰ ਮਿਲੀ ਨਹੀਂ ਹੈਗਾ ਲੀਟਰ ਵਾਲਾ। ਲਿਆ। ਇੱਕ ਆ ਹੋ ਗਈ ਬਾਬੇ ਨੀਲੀ, ਇਹਨੂੰ ਵੀ ਸਿੱਟ ਕੇ ਜਾਲ ਚ। ਬੱਚੇ ਜੀ ਵੀ ਕੱਢ ਲਿਆ ਦੋ ਓਏ,
ਇੱਕੇ ਬੱਚੇ ਇਹਨਾਂ ਦੇ ਥੱਲੇ ਓਏ।
ਦੋ ਏ ਚੱਕ ਲਿਆ।
ਇਹਨਾਂ ਦੇ ਬੱਚੇ ਥੱਲੇ, ਇਹਨਾਂ ਦੇ ਥੱਲੇ ਇੱਕੇ ਬੱਚੇ ਚਿੱਟੀ ਵਾਲੀ ਦੇ।
ਹਾਂ ਇੱਕ ਆ, ਇੱਕ ਆਂਡਾ ਤਾਂ ਖਰਾਬ ਹੋ ਗਿਆ। ਇੱਕ ਆਂਡੇ ਕੱਢਣ ਲੱਗ ਗਈ ਚਿੱਟੀਆਂ ਵਾਲੀ ਚ, ਪਤਾ ਨਹੀਂ ਕਿਉਂ।
ਇਹ ਤਾਂ ਰਹਿਣ ਦੇ, ਤਾਂ ਲੜੂਗਾ ਇਹਨਾਂ ਨਾਲ। ਇਹ ਤਾਂ ਬਸ ਹਾਂ ਇੱਕ ਰਹਿ ਗਈ, ਦੋਆਂ ਪੱਲਾਂ ਚ ਇੱਕ ਇੱਕ ਰਹਿ ਗਈ ਉਹਦੇ ਕੋਲ।
ਭਾਵੇਂ ਜੁਦਾ ਕਿਵੇਂ ਇਹ ਕਰਕੇ ਥੱਲੇ।
ਜੀ ਬਾਬੂ, ਇੱਕ ਆ ਗਿਆ ਆਪਣਾ ਇਹ ਬੱਚਾ ਜਿਹੜਾ ਸਵੇਰੇ ਕੱਢਿਆ ਸੀ, ਮਤਲਬ ਛਾਤਰੀ ਦੇ ਖੁੱਲਾ ਬਹਾ ਕੇ, ਤੇ ਜਿਹੜਾ ਆਥਣ ਆਇਆ ਜਮੀ ਹਨੇਰੇ ਹਨੇਰੇ ਤਾਂ ਨਹੀਂ ਆਏ ਤਾਂ ਮਾੜਾ ਥੋੜਾ ਜਿਹਾ ਹੈਗਾ ਤੀ, ਬਾਹਲਾ ਹਨੇਰਾ ਵੀ ਨਹੀਂ ਕਰਿਆ। ਤਾਂ ਦੂਸਰਾ ਕੱਢ ਲਿਆ ਹੋਏ।
7 ਵਜੇ ਆਈ ਆ, ਕਿਵੇਂ ਇਹ ਬਿੱਲ ਹੀ ਆ।
ਹਾਂ, ਇਹਨੂੰ ਤਾਂ ਰਹਿਣ ਦੇ।
ਡਾਉਂਦਾ ਨਹੀਂ।
ਕਿਰਾਂ ਫੜਾ ਦੇ, ਇਹਦੀਆਂ ਹੋਣਗੀਆਂ ਗੁਲਾਬੀ ਬਗਲਾਂ। ਲਓ ਜੀ ਬਾਬੇ, ਚਾਰ ਹੋ ਗਏ, ਹੋਰ ਤਾਂ ਨਹੀਂ ਡਾਉਣ ਵਾਲਾ? ਚਲੋ ਉਹ ਤਾਂ ਬੱਚਿਆਂ ਤੇ ਨੇ।
ਲੈ ਪਰਾਂ ਆ ਮੰਜੇ ਤੇ ਧਰੀ ਇਹਨਾਂ ਨੂੰ ਮਾੜਾ ਜਿਹਾ ਦੇਖੀਏ।
ਕੋਪ ਜਾ ਕਿੱਧਰ ਗਿਆ? ਆ ਸੀਗਾ ਡਬ ਨੀਲੀਏ।
ਵਧੀਆ ਤਾਂ ਵਧੀਆ ਨਿਕਲੇ। ਭੈਣ ਚੁੱਦ ਨੇ।
ਜੀ ਬਾਬਿਓ, ਆਹ ਤਿੰਨ ਜਾਨਵਰ ਪਾਤੇ ਜਾਲ ਚ ਬਈ।
ਵਿਹੜੇ ਵਾਲੀ ਕਬੂਤਰੀ ਡਾਏਗਾ
ਠੀਕ ਆ। ਨਾ ਨਾ, ਹੁਣ ਤਾਂ ਕੋਈ ਫਾਇਦਾ ਨਹੀਂ ਡਾਉਣ ਦਾ।
ਹੈ? ਅੱਜ ਨਹੀਂ, ਬਾਅਦ ਚੋਂ, ਬੱਚਿਆਂ ਤੋਂ ਬਾਅਦ।
ਹਾਂ, ਕੱਲ ਨੂੰ। ਹਾਂ, ਕੱਲ ਨੂੰ ਦੇਖ ਤੇ ਇਹਨੂੰ ਡੋਲ ਦਈਏ। ਤੇ ਬਈ ਜਾਲ ਚ ਪਾ ਤੇ, ਧੁੱਪ ਇੰਨੀ ਹੈ ਨਹੀਂ ਕਲਦੀ ਤੇ ਬਸ ਠੀਕ ਠਾਕ ਜੀ ਆ, ਹਵਾ ਫੁੱਲ ਚੱਲੀ ਜਾਂਦੀ ਐ।
ਤਾਂ ਟੰਗ ਦੇ ਦੇਣੀ ਨੂੰ।
ਆ ਨਵਾਂ ਬੰਦਾ ਆਇਆ ਸਾਡੇ ਵਲੌਗ ਚ ਹੁਣ 2 ਦਿਨਾਂ ਦਾ ਆਉਣ ਲੱਗਿਆ ਹੈ।
ਉਹ ਇਹਨੂੰ ਤਾਂ ਟੰਗ ਦੇਣਾ।
ਮੁੜ ਕੇ ਕਦੇ ਇਹਨੂੰ ਦੇਖਿਆ ਬਈ? ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਹਾਂ, ਤੂੰ ਗਿਆ ਤੀ?
ਐ ਨੀ ਪਤਾ। ਕਬੂਤਰਬਾਜੀ ਸਿਖਾ ਰਿਹਾ ਇਹਦੇ।
ਹਾਂ,
ਐ ਨਹੀਂ ਪਤਾ ਕਮੈਂਟਾਂ 'ਚ ਐਂ ਲਿਖਿਆ ਹੋਵੇ।
ਕੀ
ਤੈਨੂੰ ਪਤਾ ਹੀ ਆ।
ਆ ਕੀ ਗੱਲ ਹੈ?
ਤਾਂ ਟੰਗ।
ਕਿਹਨੂੰ ਨਾ ਇੰਨੀ ਕੀ ਠੀਕ ਆ ਹੈ, ਧੁੱਪ ਆ ਗਈ। ਕੱਲ ਨੂੰ ਬਸ ਸੈੱਟ ਰਹੇ ਮੌਸਮ, ਅੱਜ ਅੱਜ ਜਿਵੇਂ ਮਰਜ਼ੀ ਰਹੇ, ਸੈੱਟ ਆ। ਜੀ ਬਾਬੇ, ਬਸ ਹੁਣ ਜਾਲ ਜੂਲ ਚ ਪਾ ਦੇ ਜਾਨਵਰ, ਦਾਣੇ ਦੂਣੇ ਵੀ ਦੇਖ ਲਾਂਗੇ ਬਾਅਦ ਚ, ਤੇ ਹੁਣ ਖੁੱਡੇ ਤੇ ਕਰਦੇ ਆਪਾਂ ਕੰਮ। ਜੀ ਬਾਬੇ, ਉਹ ਤੇਰੀ ਭੈਣ ਨੂੰ ਕਰਤਾ ਕੰਮ ਹੋਏ।
ਟੁੱਟਾ ਤਾਂ ਪਿਆ ਯਾਰ।
ਚੱਲ ਸਿਉਂਖ ਲੱਗ ਰਹੀ ਦੇਖਾਂ। ਹਾਂ, ਉਹ ਤਾਂ ਦੇਖਾ ਕਿੰਨੀ ਸਿਉਂਖ ਆ ਓਏ। ਹੁਣ ਤਾਂ ਮੁਰਗੇ ਵੀ ਨਹੀਂ ਹੈਗੇ ਜਿਹੜੇ।
ਵਾਹ ਜੀ।
ਤੇਰੀ ਦੇਖੀ ਉਹ ਬਾੜ ਲਈ।
ਸੱਟ ਵੱਜੀ ਜੀ।
ਬਾਬਾ ਸਾਡੇ ਬੜਾ ਜਿਹਾ ਡੇਂਜਰ
ਨੁਕਸਾਨ ਹੋ ਗਿਆ ਸਾਡਾ।
ਨੁਕਸਾਨ ਹੋ ਗਿਆ ਜੀ, ਐਂਬੂਲੈਂਸ ਨੂੰ ਫੋਨ ਆਉਣਾ 112।
ਉਹ ਹੋ ਗਿਆ। ਤੇ ਬਾਬਾ ਇੰਨਾ ਖੁੱਡਾ ਢਾਤਾ ਆਪਾਂ ਨੇ, ਦੇਖ ਪੁਰਾਣਾ, ਤੇ ਮੁੰਡੇ ਦਾ ਨੁਕਸਾਨ ਹੋ ਗਿਆ ਆਪਣੇ ਦਾ, ਇੰਨੀ ਲੱਕੜ ਖੁੱਭ ਗਈ ਵਿੱਚ ਪੈਰ ਦੇ, ਐਂ ਲੱਗ ਰਿਹਾ ਸੀ ਪਤੰਦਰ ਲੱਤਾਂ ਮਾਰਨ, ਹੋਰ ਮਾਰ ਲਾ ਮੈਂ ਕਿਹਾ। ਆਓ।
ਹੁਣ ਨਵਾਂ ਪਵਾਉਣਾ ਪਊ ਇਹਦਾ ਪੈਰ।
ਅੱਛਾ, ਪੇਪਰ ਕਿਵੇਂ ਰਿਹਾ ਸੱਚ ਬਈ? ਪਾਸ ਹੋ ਗਿਆ?
ਪੇਪਰ ਦਾ ਜਮੀ ਕੰਮ ਓਕੇ ਆ।
11ਵੀਂ ਚ ਪਾਸ ਹੋ ਗਿਆ ਬਈ? ਕਿੰਨੇ ਪਰਸੈਂਟ ਆ ਗਏ?
ਪਾਸ ਹੋ ਗਿਆ ਬਈ, ਆਪਣੇ ਆ ਗਏ 75% ਜੀ।
ਸਿਰਾ ਬਸ ਓਕੇ ਆ, ਹੋਰ ਕੀ ਭਾਲਦੇ ਆ, ਸਾਡਾ ਵੀ ਇਹੀ ਕੰਮ ਆ ਬਸ।
ਹੋਰ ਕੀ ਹਾਲ।
ਤੇ ਚਲੋ ਆਪਾਂ ਹੁਣ ਢਾਉਣਾ ਸਾਰਾ, ਫਿਰ ਕਰਦਾ ਸ਼ੇਅਰ ਤੁਹਾਡੇ ਨਾਲ। ਤੇ ਝਾਂਜਰ ਝੁੰਜਰ ਜੀ ਦੇਖਾਂ ਓਏ, ਆਪ ਹੀ ਲੱਗ ਰਿਹਾ ਸੀ ਲੱਤਾਂ ਮਾਰਨ।
ਚੱਲ ਕੋਈ ਨਾ, ਨਵਾਂ ਪਵਾ ਦਾਂਗੇ ਰਿਮ।
ਆ ਨਵਾਂ ਪੈਰ ਪਵਾ ਦਾਂਗੇ। ਆ ਝਾਂਜਰ ਮਿਲੀ ਸਾਨੂੰ ਕੋਟੇ ਦੇ ਪਿੱਛੋਂ।
ਬਸ।
ਦੇਖਾਂ ਓਏ,
ਬਹੁਤ ਵੱਡੀ ਸੱਟ ਆ ਬਾਬਾ।
ਹਾਂ, ਇੰਨੀ ਲੱਕੜ ਵੜ ਗਈ। ਚਲੋ ਕੋਈ ਨਾ।
ਸਾਰੀ ਵੜ ਜਾਂਦੀ ਜੇ।
ਲਓ ਜੀ ਬਾਬਿਓ ਬਈ, ਖੁੱਡਾ ਆਪਾਂ ਨੇ ਢਾਤਾ ਸਾਰਾ ਹਨਾ। ਥੱਲੋਂ ਜਾਨਵਰ ਜਾਨਵਰ ਕੀੜੇ ਮਕੌੜੇ ਬਹੁਤ ਨਿਕਲੇ, ਡੱਡੂ ਤੇ ਐਨੇ ਇੱਟਾਂ ਨਿਕਲੀਆਂ ਨੇ ਵਿੱਚੋਂ। ਠੀਕ ਆ ਬਈ।
ਅਜੇ ਵੀ ਭੂਲ ਕਰਦੇ ਆ, ਆ ਦੇਖੋ ਜੀ।
ਠੀਕ ਆ, ਤੇ ਹੁਣ ਇਹਨਾਂ ਇੱਟਾਂ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਚਿਣ ਕੇ।
ਸਭ ਤੋਂ ਜ਼ਿਆਦਾ ਬਾਪੂ ਡੱਡੂ ਨਿਕਲੇ ਨੇ।
ਹਾਂ, ਡੱਡੂ ਇੱਟਾਂ ਦੇ ਵਿੱਚੋਂ ਸਾਹ ਖਾਂਦੇ ਖੁੰਦੇ ਪਤਾ ਨਹੀਂ ਕੀ ਸੀ ਹਨਾ। ਤੇ ਆਹ ਟਾਈਲਾਂ ਇਹ ਸਾਂਭਤੀਆਂ ਅੱਡ ਹਨਾ, ਇਹ ਛੱਤ ਛੁੱਤ ਪਾਉਣ ਤੇ ਕੰਮ ਆਉਂਦੀਆਂ। ਤੇ ਖੁੱਡਾ ਢਾਤਾ ਸਾਰਾ, ਠੀਕ ਆ। ਤੇ ਬਸ ਹੁਣ ਇਹ ਇੱਟਾਂ ਜਾਣਗੀਆਂ ਇੱਧਰ, ਇਹ ਉਹ ਉੱਧਰ ਬਈ, ਪਰ ਪਰਾਂ ਖੁੱਡਾ ਪਊਗਾ ਇੱਕ। ਠੀਕ ਆ, ਹਲੇ ਬਾਕੀ ਕੋਈ ਪਤਾ ਨਹੀਂ ਹਨਾ, ਇੱਧਰ ਉੱਧਰ ਵੀ ਕਰ ਸਕਦੇ ਆ। ਜਾਨਵਰ ਬੈਠੇ ਨੇ ਆਪਣੇ ਜਾਲ 'ਚ ਚਾਰ ਦੇ ਚਾਰੇ।
ਇੱਕ ਕੰਮ ਕਰੀ ਤੂੰ। ਉਹ ਉੱਥੇ ਜਿਹੜੀ ਸਾਈਡ ਤੇ ਜਗ੍ਹਾ, ਉਹਨੂੰ ਤੋੜ ਕੇ ਉਹਦੇ ਨਾਲ ਲਾ ਦੇ,
ਹਾਂ, ਨਾਲ ਹੀ ਲਾ ਦਾਂਗੇ।
ਲੰਬਾ ਬਣ ਜੂ।
ਲੰਮਾ ਵਰ ਆਇਆ ਵੀ ਪੱਠੇ ਪੱਠੀਆਂ ਕਬੂਤਰ ਕਬੂਤਰ ਅੱਡ ਉੱਡ ਵੀ ਕਰਨੇ ਹੁੰਦੇ ਨੇ ਤਾਂ।
ਫਿਰ ਵਿੱਚ ਇੱਕ ਉਹ ਪਾ ਦੀ।
ਕੀ?
ਇੱਧਰ ਉਹ ਮਤਲਬ ਐਂ ਵਿਚਾਲੇ ਲੈਣ ਉਹ ਬਣਾ ਦੀ ਕੰਧ।
ਚਲੋ ਕੋਈ ਨਾ ਬਈ, ਦੇਖਦੇ ਆ ਕੀ ਕਰਦੇ ਆ ਅਸੀਂ, ਠੀਕ ਆ। ਤੇ ਬਸ ਢਾਹ ਤਾ ਖੁੱਡਾ ਹੁਣ, ਬਸ ਇੰਨੀ ਸੀਗਾ। ਕਰਦੇ ਤੁਹਾਡੇ ਨਾਲ ਸ਼ੇਅਰ ਬਾਬਿਓ। ਲੈ ਚਲੋ ਬਾਬੇ, ਬਹੁਤ ਚਿਰ ਹੋ ਗਿਆ ਨਾ ਬੈਠਣ ਨੂੰ ਜਾਨਵਰਾਂ ਨੂੰ, ਤੇ ਬਸ ਹੁਣ ਅੰਦਰ ਲਾ ਦਿੰਨੇ ਆ, ਠੀਕ ਆ। ਤੇ ਖੁੱਡੇ ਦਾ ਵੀ ਕਰਦੇ ਆ ਹਨਾ ਕੱਲ ਪਰਸੋਂ ਤੱਕ ਕੰਮ। ਤੇ ਇੱਟਾਂ ਆਈਆਂ ਪਈਆਂ ਨੇ, ਠੀਕ ਆ। ਪਾਂਡੋ ਪਈ ਆ ਥੋੜ੍ਹੀ ਥੋੜ੍ਹੀ, ਇਹ ਨਾਲ ਤਾਂ ਕੀ ਬਣੂ। ਲਾਈਏ ਕਰਦੇ ਅੰਦਰ ਬਈ ਖੁੱਡੇ 'ਚ। ਇਹ ਬਾਬਾ ਜਾਨਵਰ ਲਾ ਲਏ, ਇਹ ਬਾਹਰ ਜਾ ਖੋਲ ਕੇ ਇਹਨਾਂ ਨੂੰ ਕਰ ਦਈਏ ਅੰਦਰ। ਖੜ ਜਾ, ਖੜ ਜਾ, ਖੜ ਜਾ, ਖੜ ਜਾ ਕੌਣ ਬਾਪੂ। ਚਲੋ ਓਏ, ਠੀਕ ਆ। ਕਰਤੇ ਜੀ ਜਾਨਵਰ ਬਈ ਖੁੱਡੇ ਦੇ ਵਿੱਚ। ਦਾਣੇ ਪਾ ਦਈਏ ਮਾੜੇ ਜਿਹੇ ਦੁਪਹਿਰ ਵਾਲੇ, ਠੀਕ ਹੈ। ਲਓ ਜੀ ਬਾਬਾ, ਥੋੜੇ ਦੁਪਹਿਰ ਵਾਲੇ ਦਾਣੇ ਲਿਆਂਦੇ, ਦੁਪਹਿਰੇ ਵੀ ਬਸ ਥੋੜੇ ਜਿਹੇ ਪਾ ਦਿੰਨੇ ਆ ਹਨਾ। ਤੇ ਬਸ ਹੁਣ ਇਕੱਲੇ ਦਾਣੇ ਤੇ ਕਰਤੇ, ਠੀਕ ਆ। ਆਇਓ ਆਇਓ, ਕੋਈ ਨਾ ਕਰਦੇ ਆ ਤੁਹਾਡੇ ਨਾਲ ਸ਼ੇਅਰ ਕੋਈ ਗੱਲਬਾਤ ਹਨਾ। ਤੇ ਬਸ ਅੱਜ ਦਾ ਕਰਦੇ ਆ ਤੁਹਾਡੇ ਨਾਲ ਸ਼ੇਅਰ। ਬਾਬਿਓ ਅੱਜ ਫੇਰ ਇੱਕ ਕਬੂਤਰ ਆ ਰਿਹਾ ਕੈਂਚ, ਇਹ ਆਓ ਵਗ ਗਿਆ, ਆ ਫਿਰਦਾ ਬਈ।
ਆ ਫਿਰਦਾ ਇਹ ਕਿਹੜਾ ਸ਼ਾਹ ਅੱਖਾਂ ਚਿੱਟੀਆਂ ਵਾਲੀ ਵੀ ਡਾਤੀ ਆਪਾਂ ਨੇ। ਕੈਂਚ ਆ ਵੀ ਲੜਦਾ ਫਿਰਦਾ ਨਾ, ਮੈਂ ਕਿਹਾ ਚੱਲ ਦੇਖ ਲਾਂਗੇ ਕਿਹੇ ਜਿਹਾ ਨਿਕਲਦਾ ਕਬੂਤਰ ਕਾਤਰ। ਆ ਫਿਰਦਾ ਬਈ, ਸ਼ਾਹ ਅੱਖਾਂ ਤੜਵਾਈ ਜਾਂਦਾ ਇੱਧਰੋਂ। ਆ ਫਿਰਦਾ ਬਈ, ਆ ਦੇਖੋ ਕੈਂਚ ਆ ਜਮਾ। ਠੀਕ ਹੈ,
ਟੰਕੀ ਨਹੀਂ ਕਰਾਂ ਉਹਦੀ।
ਬਿਠਾਉਂਦੇ ਆ, ਖੜ ਜਾਓ, ਕਰਦੇ ਫਿਰ ਜੇ ਅਪਡੇਟ ਦਿੰਦੇ ਆ। ਤਾਂ ਹਾਂਜੀ ਬਾਬੇ, ਅੱਜ ਦੇ ਵਲੌਗ ਤੋਂ ਬਾਅਦ ਸਹੀ ਸੀਗਾ। ਠੀਕ ਆ ਬਈ, ਤੇ ਅੱਜ ਪਿੰਡ ਪੁੰਡ ਚ ਜਾ ਆਏ, ਗੁਰੂ ਘਰ ਜਾ ਆਏ, ਠੀਕ ਆ। ਤੇ ਇਸ ਤੋਂ ਬਾਅਦ ਗੇੜੇ ਕੱਢ ਕੇ ਸਟੇਸ਼ਨ ਤੇ ਟਾਈਮ ਨਹੀਂ ਲੱਗਿਆ, ਪਤਾ ਨਹੀਂ ਲੱਗਿਆ ਹਨਾ, ਦਿਮਾਗ ਪਤਾ ਨਹੀਂ ਕਿੱਥੇ ਫਿਰੀ ਜਾਂਦਾ। ਕੋਈ ਨਾ ਧਿਆਨ ਦੇਈਏ, ਠੀਕ ਆ, ਹੌਲੀ ਹੌਲੀ ਫਿਰ ਇਹ ਕੰਮ ਲੋਟ ਆਊਗਾ। ਤੇ ਚਲੋ ਕੋਈ ਨਾ, ਮਿਲਦੇ ਕਿਸੇ ਨਵੇਂ ਬਲੌਗ ਦੇ ਨਾਲ ਬਾਬੇ, ਬਾਏ ਬਾਏ।